ਅੰਮ ਫੈਸਲਾ ਲੈਂਦੇ ਆ ਇੱਕ ਬਹੁਤ ਵੱਡਾ ਸੀਆ ਦਾ ਵਾਟਰ ਐਮੈਂਡਮੈਂਟ ਐਕਟ 2024 ਪ੍ਰੋਵੈਂਸ਼ਨ ਆਫ ਪ੍ਰੋਵੈਂਸ਼ਨ ਐਂਡ ਕੰਟਰੋਲ ਆਫ ਪੋਲੂਸ਼ਨ ਐਮੈਂਡਮੈਂਟ ਐਮੈਂਡਮੈਂਟ ਐਕਟ 2024 ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਗਈ ਅੱਗੇ ਇਸ ਐਕਟ ਦੇ ਦੌਰਾਨ ਅੱਗੇ ਇਸ ਐਕਟ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਜ਼ਾ ਦਾ ਪ੍ਰਬੰਧ ਸੀਗਾ ਕਿ ਜੇਕਰ ਕੋਈ ਵਿਅਕਤੀ ਇਸ ਐਕਟ ਦੀ ਕਿਸੇ ਵੀ ਪ੍ਰੋਵੀਜ਼ਨ ਨੂੰ ਤੋੜਦਾ ਸੀਗਾ ਤਾਂ ਉਹਨੂੰ ਸਜ਼ਾ ਸਾਲ 6 ਮਹੀਨੇ 3 ਮਹੀਨੇ ਜਿਹੜੇ ਨੇਗੇ ਉਹ ਕੀਤੀ ਜਾਂਦੀ ਸੀ ਹੁਣ ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ ਹੈਗਾ ਸੋ ਉਸ ਦੇ ਤਹਿਤ ਉਸ ਦੇ ਤਹਿਤ ਜਿਹੜਾ ਹੁਣ ਵੱਡਾ ਫੈਸਲਾ ਕੀਤਾ ਗਿਆ ਕਿ ਹੁਣ ਜੇਲ੍ਹ ਚ ਨਹੀਂ ਜਾਊਗਾ ਬਲਕਿ ਉਹਨੂੰ ਮਾਨਿਟਰਿੰਗ ਜਿਹੜੇ ਪੈਸੇ ਨੇ ਫਾਈਨ ਜਿਹੜਾ ਜੇ ਮੈਂ ਗੱਲ ਕਰਾਂ ਗਾਰੰਟੀ ਦੇ ਰੂਪ ਵਿੱਚ ਫਾਈਨ ਜਿਹੜਾ ਪਊਗਾ ਜਿਹੜਾ 5000 ਤੋਂ ਲੈ ਕੇ 15 ਲੱਖ ਤੱਕ ਵਕ ਵਕ ਪ੍ਰੋਵੀਜ਼ਨਲ ਹੋਊਗਾ ਤੇ ਜੇਕਰ ਕੋਈ ਇਸ ਐਕਟ ਦੇ ਅੰਦਰ ਕੋਈ ਵੀ ਗਲਤੀ ਕਰਦਾਗਾ ਜਿਹੜੀ ਆਲਰੇਡੀ ਸੀਗੀ ਉਹ ਗਵਰਨਮੈਂਟ ਆਫ ਇੰਡੀਆ ਨੇ ਵੀ ਐਕਟ ਨੂੰ ਸੋਧਿਆ ਗਵਰਨਮੈਂਟ ਆਫ ਇੰਡੀਆ ਨੇ ਸੋਧਿਆ ਲਗਭਗ 18 ਸਟੇਟਾਂ ਨੇ ਵੀ ਇਸ ਐਕਟ ਨੂੰ ਸੋਧਿਆ ਤੋਂ ਪੰਜਾਬ ਰਾਜ ਜਿਹੜਾ 19ਵਾਂ ਸਟੇਟ ਹੈ ਜਿਹਦੇ ਅੰਦਰ ਅਸੀਂ ਇਹ ਪ੍ਰੋਵੀਜ਼ਨਾਂ ਚੇਂਜ ਕੀਤੀਆਂ ਨੇ ਹੁਣ ਸੈਂਟੈਂਸ ਜਿਹੜਾਗਾ ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ ਉਹ ਖਤਮ ਹੋਇਆਗਾ ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਉਹਦੇ ਵਿੱਚ ਅਸੀਂ ਇੱਕ ਐਡਜੂਡੀਕੇਟਿੰਗ ਆਫੀਸਰ ਸੈਕਟਰੀ ਲੈਵਲ ਦੇ ਪਦਰ ਦਾ ਉਹ ਨਿਯੁਕਤ ਕਰਾਂਗੇ ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਅ ਪ੍ਰਕਿਰਿਆ ਪੂਰੀ ਹੋਊਗੀ ਕਿ ਕੀ ਉਹਨੇ ਜਿਹੜਾ ਗਲਤ ਕੰਮ ਕੀਤਾਗਾ ਔਰ ਇਸ ਤੋਂ ਬਾਅਦ ਇੱਕ ਚੇਅਰਮੈਨ ਜਿਹੜਾ ਉਹ ਵੀ ਬਣੂਗਾ ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ ਉਹ ਸੈਕਸ਼ਨ 25 ਉਹਦੇ ਚ ਕੋਈ ਸੋਧ ਨਹੀਂ ਕੀਤੀ ਹੈਗੀ ਜਿਹੜਾ ਕੰਸੈਂਟ ਦਾ ਇਸ਼ੂ ਆ ਉਹਨੂੰ ਲੈ ਕੇ ਅਸੀਂ ਚੁੱਪਾਂ ਸ਼ਾਂਤਾਂ ਤੇ ਕਿਉਂਕਿ ਜੇਕਰ ਕੋਈ ਗਲਤ ਵੱਡਾ ਗਲਤ ਕੰਮ ਕਰਦਾ ਉਹ ਉਸ ਪੁਰਾਣੀ ਸਜ਼ਾ ਰਹੂਗੀ ਜਿਹੜੇ ਛੋਟੇ ਆਫੈਂਸਸ ਨੇਗੇ ਇਨਾ ਬਚ ਮਸਮ ਦਾ ਅਨੈਸੈਸਰਲੀ ਔਰ ਕਿਤੇ ਨਾ ਕਿਤੇ ਉਹ ਕਰਪਸ਼ਨ ਦਾ ਵੀ ੱਡਾ ਬਣ ਜਾਂਦੇ ਸੀਗੇ ਉਹਦੇ ਅੰਦਰ ਇਹ ਆ ਕਿ ਬੰਦਾ 5000 ਤੋਂ ਲੈ ਕੇ 15000 ਰੁਪਏ ਤੱਕ ਦਾ 15 ਲੱਖ ਤੱਕ ਦਾ ਸੌਰੀ ਅਸੀਂ ਪ੍ਰਬਧਾਨ ਕੀਤਾਗਾ ਇਸ ਤੋਂ ਬਿਨਾ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 2204 2004 ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਰਜਿਸਟਰਸ ਜਿਹੜੀ ਆ ਉਹ ਵਿਦਿਨ 1 ਇਅਰ ਨਹੀਂ ਕਰਾਉਂਦਾ ਸੀਗਾ ਤਾਂ ਉਹਨੂੰ ਮੈਜਿਸਟਰ ਸਾਹਿਬ ਕੋਲ ਜਾ ਕੇ ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉੱਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗੇ ਕਿ ਮੈਂ ਕਿਉਂ ਨਹੀਂ 1 ਸਾਲ ਦੇ ਅੰਦਰ ਕਰਵਾਇਆ ਇਹਦਾ ਜਨਮ ਕਿੱਥੇ ਹੋਇਆ ਸੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ ਹੁਣ ਇਹਨੂੰ ਸੋਧ ਕੀਤਾ ਗਿਆ ਸਾਰੀਆਂ ਪਾਵਰਾਂ ਜਿਹੜੀਆਂ ਲਗੀਆਂ ਉਹ ਆਨਰੇਬਲ ਡੀਐਮ ਸਾਹਿਬ ਦਿੱਤੀਆ ਡਿਪਟੀ ਕਮਿਸ਼ਨਰ ਸਾਹਿਬ ਨੇ ਦਿੱਤੀਆਂ ਲਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰ ਕਰਵਾ ਸਕਦਾ ਹੈ ਇਸ ਤੋਂ ਬਿਨਾ ਇਸ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਤੇ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ ਤੇ ਲਿਖਣਾ ਪਊਗਾ ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਰੋਸਸ ਨਾ ਹੋਈ ਆ ਹਾਰਟ ਅਟੈਕ ਨਾ ਹੋਈ ਆ ਬ੍ਰੇਨ ਅਟੈਕ ਨਾ ਹੋਈ ਆ ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸਾਈਡ ਕਰਨਾ ਪਊਗਾ ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕਾਨੂੰਨ ਲੀਗਲ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਜੇ ਮੈਂ ਕਹਿ ਲਵਾਂ ਮੈਂ ਵਕੀਲ ਐ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈਆ ਤਾਂ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀ ਪਰ ਪਤਾ ਹੁਣ ਲੱਗ ਜਾ ਕਰੂਗਾ ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕਮੇਚ 3 ਮਹੀਨੇ ਦਾ ਪਿਆ ਸੀਗਾ ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ ਉਹ ਮਰੇ ਪੇ ਵਿਅਕਤੀ ਦੇ 10 ਗੁੱਠਾ ਲਵਾ ਕੇ ਕੰਮ ਚ ਚਾਲ ਆ ਲੈਂਦੇ ਸੀ ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੋਂ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਬਿਲੋਗੀ ਇਸੋ ਵੇਨਾ ਮੁੱਖ ਮੰਤਰੀ ਦੀ ਯਾਤਰਾ ਸੀ ਮੁੱਖ ਮੰਤਰੀ ਦੀ ਯਾਤਰਾ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਪਹਿਲਾਂ ਮੁੱਖ ਮੰਤਰੀ ਦੀ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਦੀ ਸੀਗੀ ਹੁਣ ਮੁੱਖ ਮੰਤਰੀ ਦੀ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਸੀ ਦਿੱਤੀ ਆ ਕਿਉਂਕਿ ਇਤਰ ਮਾਰਕ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਦੀ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਇੱਕ ਸੰਮਤੀ ਦਾ ਗਠਨ ਕਰਨਗੇ ਇਹਦੇ ਇੱਕ ਸੰਮਤੀ ਦਾ ਗਠਨ ਕਰਨਗੇ ਜਿਹੜਾ ਕੰਮਕਾਰ ਦੇਖੂ ਕਿਹੜੇ ਕਿਹੜੇ ਜਗ੍ਹਾ ਤੇ ਜਾਣਾ ਹੈ ਕਿਹੜੀ ਕਿਹੜੀ ਧਾਰਮਿਕ ਜਗ੍ਹਾ ਜਿਹੜੀਆਂ ਨੇ ਆਡੈਂਟੀਫਾਈ ਕਰਨੀਆਂ ਨੇ ਉਹਦਾ ਕੰਮਕਾਰ ਵਿਸਤਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ ਕੀ ਹੋ ਔਰ ਇਸ ਤੋਂ ਬਿਨਾ ਜਿਹੜੀ ਮੈਂ ਸਮਝਦਾ ਹਰੇਕ ਸਾਲ ਪੰਜਾਬ ਦੇ ਅੰਦਰ ਐਕਸਾਈਜ਼ ਦੀ ਪਾਲਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲਦਰ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ 'ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੌਂਪਿਆ ਗਿਆ ਤਾਂ 2022 ਦੇ ਵਿੱਚ ਜਦੋਂ ਪੰਜਾਬ 'ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਜ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਕਾਦੀਦਰ ਬੀਜੇਪੀ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ ਔਰ ਸਿਰਫ 400 ਕਰੋੜ ਰੁਪਏ ਤੱਕ ਸੀਮਤ ਸੀਗਾ ਸਰਫੈਕਸ ਹੈਲਥ ਪਾਲਿਸੀ ਤੋਂ 650 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਬਿਆਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ইয়ার ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ 80 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ 2024 25 10145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਹਿੱਟ ਕੀਤੇ ਸੀਗੇ ਟਾਰਗੇਟ ਹਿੱਟਸ ਕੀਤੇ ਸੀਗੇ ਪਰ ਮੈਨੂੰ ਬੜੇ ਮਾਣ ਨਾਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਹੇ ਹਾਂ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਸੋ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਂਦਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸ਼ੋ ਕਰਦਾ ਕਿ ਬਿਲਕੁਲ ਅਸੀਂ 10000 200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸੈਪਟ ਪਾਲਸੀ ਤੋਂ ਕਮਾ ਕੇ ਦੇਵਾਂਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਭਲਾਈ ਤੇ ਲੱਗੂਗਾ ਇਸ ਦੇ ਵਿੱਚ ਪਹਿਲਾ ਜਦੋਂ 2022 ਦੀ ਮੈਂ ਗੱਲ ਕਰਾਂ ਤਾਂ ਉਦੋਂ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ ਫਸਟ ਟਾਈਮ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ ਈ ਟੈਂਡਰ ਹੋਇਆ ਸੀ ਔਰ ਸੈਕੰਡ ਟਾਈਮ ਰੀਨਿਊਅਲ ਹੋਈ ਸੀ ਰੀਨਿਊ ਕੀਤਾ ਗਿਆ ਸੀ ਔਰ ਥਰਡ ਟਾਈਮ ਡਰਾਫ ਲੋਟ ਹੈ ਤੁਹਾਨੂੰ ਪਤਾ ਡਰਾਫ ਲਾਟਰੀ ਜੜੀ ਕੇ ਲਾਟਰੀ ਕੱਢੀ ਗਈ ਸੀ ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜੜੀਆ ਕਿੰਨੀ ਡਿਸਕਵਰ ਕਰਨੀ ਆ ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂ ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾ ਹੈ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਫੀਸਰ ਸਹਿਬਾਨ ਦੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11020 11020 ਕਰੋੜ ਰੁਪਏ ਦਾ ਟਾਰਗੇਟ ਫੈਕਸ ਕੀਤਾਗਾ ਔਰ ਮੈਨੂੰ ਪੂਰਨ ਉਮੀਦ ਆ ਕੇਸ ਤੋਂ ਅਸੀਂ 11020 ਕਰੋੜ ਰੁਪਏ ਇੱਕ ਮਾਮਾ ਹੈ ਕਿਉਂਕਿ ਜਿੰਨੇ ਅਸੀਂ ਲਾਸਟ ইয়ার ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜਿਵੇਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀਗੀ ਤੇ 2016 ਚ ਲਾਸਟ ইয়ার ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ ਔਰ ਉਸ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਤੇ ਹੱਥ ਹੱਤ ਰੱਖ ਕੇ ਬੈ ਗਏ ਉਹਨਾਂ ਨੇ ਤਾਂ ਕਦੇ ਕੰਮ ਨਹੀਂ ਕੀਤਾ 5 ਸਾਲ 3 ਸਾਲ ਕੋਵਿਡ ਦਾ ਬਹਾਨਾ ਲਾਇਆ 2 ਸਾਲ ਅਫ ਦੀ ਲੜਾਈ ਦਾ ਬਹਾਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੇਰੀਏਸ਼ਨ ਤੇ ਰੱਖਿਆਗਾ ਯਾਨੀ ਕਿ 40 ਕਰੋੜ ਰੱਖਿਆ 25% ਵੇਰੀਏਸ਼ਨ ਰੱਖਿਆ ਪਲੱਸ ਔਰ ਮਾਈਨਸ ਵਾੜ ਵੀ ਸਕਦਾ ਘਟ ਵੀ ਸਕਦਾ ਕੋਈ ਕੁਝ ਸ਼ਹਿਰੀ ਗਰੁੱਪ ਨੇ ਕੁਝ ਪਿੰਡੂ ਗਰੁੱਪ ਨੇ ਉਹ ਸਾਫ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿੱਟ ਕੀਤਾ ਇਸ ਤੋਂ ਬੇਨਾ ਮੇਜਰ ਜਿਹੜਾ ਆਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਉਹ 3% ਵਧਾਇਆ ਗਿਆ ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਦੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਸੀ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੈਜੀ ਉਹਨੂੰ ਕਾਫੀ ਰਾਹਤਾ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੱਕ ਧਾਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇ ਦੇ ਲਾਇਸੈਂਸ ਸੀ ਅੱਜ ਕੱਲ ਨਵਾਂ ਟ੍ਰੈਂਡ ਆ ਫਾਰਮਾ ਜਾ ਕੇ ਲੋਕ ਰਹਿੰਦੇ ਨੇਗੇ ਫਾਰਮਾ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿੱਕਰ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰ ਅਸੀਂ ਉਹਦੀ ਗਿਣਤੀ ਵਧਾ ਕੇ 36 ਕੀਤੀ ਆ ਜਿਦੇ ਵਿੱਚ ਬੀਅਰ ਵਾਇਨ ਜਿਤ ਬੋਧ ਦਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ પ્રતિਦukan 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਘਟਾ ਕੇ 25 ਹਜ਼ਾਰ ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਿਨਾ ਬਹੁਤ ਲੰਬੇ ਅਰਸ਼ੇ ਤੋਂ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਮਾ ਬੋਟਲਿੰਗ ਪਲੈਂਟ ਜਿਹੜਾ ਪੰਜਾਬ ਪਈ ਆਸੀ ਇਨਵੈਸਟ ਨੂੰ ਵਧਾਉਣ ਦੇ ਲਈ ਇਨਵੈਸਟਮੈਂਟ ਨੂੰ ਵਧਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ ਚ ਅਸੀਂ ਨਵੇਂ ਬੋਟਲਿੰਗ ਪਲਾਂਡ ਲਾਉਣ ਦੀ ਮਨਜ਼ੂਰੀ ਦਿੱਤੀ ਆ ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਮਾ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮਕਾਰ ਸ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹੁਲਾਰਾ ਮਿਲੇਗਾ ਔਰ ਇਸ ਤੋਂ ਬਿਨਾ ਜਿਹੜਾ ਕੌ ਵੈਲਫੇਅਰ ਸਿਸਟਮ ਗਾ ਕੌ ਵੈਲਫੇਅਰ ਸਿਸਟਮ ਲਾ 1 ਰੁਪਿਆ ਪ੍ਰਤੀ ਪਰੂਫਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 100 ਰੁਪਏ ਪ੍ਰਤੀ ਪਰੂਫਲੀਟਰ ਕੀਤਾਗਾ ਇਹਦੇ ਨਾਲ ਕੌ ਬੈਲਫਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਉਗਰਾਹੀ ਹੁੰਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ ਇਸ ਤੋਂ ਬੇਨਾਕ ਬਹੁਤ ਵੱਡਾ ਫੈਸਲਾ ਕਰਦਿਆ ਸਦਾ ਭਗਵਾਨ ਸ੍ਰੀ ਮਾਜੀ ਨੇ ਅਰ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਗਏ ਨਵੇਂ ਆਫਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਆਫੀਸਰ ਸਾਹਿਬਾਨ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾ ਔਰ ਦੂਸਰੇ ਜਿਹੜੇ ਕਨਸਰਨਡ ਡਿਪਾਰਟਮੈਂਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਹੋਰ ਸਕੀਏ ਇਹ ਜਿਹੜੇ ਮੋٹے ਮੋٹے ਅੱਜ ਦੇ ਕਨਸਰਨ ਸੀਗੇ ਸੋ ਪਲੀਜ਼ ਹੈ ਜੀ ਇੱਕ ਮਿੰਟ ਇੱਥੇ ਸੋ ਬਿਲਕੁਲ ਇਸ ਸੈਕਸਾਈਜ਼ ਪਾਲਿਸੀ ਦੇ ਨਾਲ 11000 ਬੀ ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟਿੰਗ ਅਸੀਂ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਫੋਰ ਯਾਨੀ ਕੁਝ ਹੋਰ ਕੋਈ ਅਦਰ ਕੋਈ ਅਦਰ ਉਹ ਤਾਂ ਆਲਰੇਡੀ ਹੈ ਆਲਰੇਡੀ ਓਪਨ ਹੋ ਚੁੱਕਾ ਹੈ ਹਾਂ ਹਾਂ ਦੇਸੀ ਮੈਂ ਆਪ 3% ਦਾ नहीं नहीं वो वही वो, वो ही मैं बोल रहा हूँ कि मैंने एक कमेटी की तस्वीर बनाई है कि कहा, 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 की कहाँ इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने अब सिद्धांतक तौर पर आज इसकी रचना करने की अनुमति दे, दे दी दी है कि इस एन्फोर्समेंट एक्सक्लूसिव फॉर एक्साइज के जो पुलिस स्टेशन मैनेजर नहीं नहीं देखिए जो एक्साइज की इन्फोर्समेंट है जो पुलिस के पास इतना काम होता है तो उसके पास ऐसा नहीं होता कई बार हुई हो जाती है जब पुरानी सरकार थी जब कांग्रेस पार्टी की पंजाब में सरकार थी तो लगभग एक लोग मर गए थे अब तक मेरे को लगता है उनको इंसाफ नहीं मिला तो मैं समझता हूँ इन फ्यूचर ऐसा ना हो तो उसके लिए हमने इसका प्रावधान किया पुलिस स्टेशन होंद में आ गए ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਚੁੱਕੀ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚ ਆਉਦੀ ਸੀ ਉਹ ਅੱਜਕੱਲ ਲਗਭਗ ਖਤਮ ਹੋ ਚੁੱਕੀ ਜਿੱਥੇ ਕਿਤੇ ਉਕਾ ਦੁਕਾਦ ਕਟਨਾਮਾ ਹੁੰਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਕਸ਼ ਲੈਨੇ ਹਾ ਜੀ ਰਮਨ ਜੀ ਸਰ ਤੁਸੀਂ ਲਾ ਸਕਦਾ ਹੈ ਕੋਈ ਇਨੋਵੇਟਿਵ ਨਵਾਂ ਦੱਸੋ ਆਈਡੀਆ ਜਿਹੜਾ ਸ਼ੌਟ ਲੈ ਸਕੋ ਜੀ ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ ਕਿ ਯੰਗਸਟਰ ਮੈਂ ਬੜਾ ਓਵਰ ਮਾਈਂਡਡ ਕਹਣਾ ਕਿ ਜੰਗਸਟਰ ਜ਼ਿਆਦਾ ਬੀਅਰ ਨੂੰ ਪ੍ਰੀਫਰ ਕਰਦੇ ਨੇਗੇ ਤੋ ਉਹ ਕਿਤਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਉਹ 2 ਲੱਖ ਤੋਂ 25 ਹਜ਼ਾਰ ਨੋ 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 ਚੇਂਜ ਇਨ 11 पंजाब बीजेपी अध्यक्ष है सुनील जाखड़ साहब उनका कहना है कि जो जो नई पॉलिसी लाई गई है दिल्ली की पर लाई गई है और तो जो दिल्ली के पूर्व मुख्यमंत्री हैं साहब वो यहां बैठकर ये पॉलिसी जो है वो ड्राफ्ट कर रहे हैं बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसलिए आज उसने उन्होंने ऐसा बयान दिया है कि पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाखड़ जी उनकी देखरेख में पंजाब के 128 लोग मरे थे पंजाब के में हुस हुई थी तब उनकी आंखों में आंसू नहीं आए थे तब जाखड़ साहब जी की आंखों में आंसू नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा होगा सब लोगों ने लिखा था कि पंजाब में शराब माफिया काम कर रहा था वो कांग्रेस पार्टी की देखरेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी जोड़ा वो मामला कोर्ट का वो तो अदालत पेंडिंग पे किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से किया कि आप चाहे ई टेंडरिंग करो चाहे आप रिन्यू करो हम इस पॉलिसी को मानते हैं पूरे पूरे के पूरे एक एक आदमी के मैंने कमेंट जो है वो लिखे हुए हैं थैंक यू